ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਏਂਗੇ। ਚੱਕੇਂਗੇ ਬਾਈ ਆਪਣਾ ਬੁਲਟ ਆਪਾਂ, ਚਲੇਂਗੇ ਲੇਬਰ ਕੀ ਚਾਹ ਲੈ ਕੇ। ਬਾਕੀ ਬਾਈ ਮਕਾਨ ਕਾ ਵੀ ਚੱਲ ਰਿਹਾ ਆਪਣਾ ਕੰਮ। ਇਹ ਰਹਿ ਗਿਆ ਫਰੰਟ ਲਪਾਈ ਤੇ ਬਾਕੀ ਇੱਧਰ ਟਾਈਲਾਂ ਟੂਲਾਂ ਲੱਗੇਂਗੀਆਂ ਜਿਹੜੀਆਂ, ਉਹ ਕੰਮ ਰਹਿ ਰਿਹਾ ਹਲੇ। ਲੰਬਾ ਖਿੱਚ ਦਿਆ ਲੇਬਰ ਨੇ ਬਹੁਤ। ਇੱਕ ਮੋਟਰ ਪਰ ਕਮਰਾ ਬਣਾਇਆ, ਉਸ ਕਰਕੇ ਟਾਈਮ ਲੱਗ ਗਿਆ। ਵਿੱਚ ਨੂੰ ਉੱਧਰ ਚਲੇ ਗਏ ਤੇ ਲੇਬਰ ਵਾਸਤੇ। ਬਾਕੀ ਇਹ ਤਲੇ ਲੱਗੇਗਾ ਆਪਣਾ, ਉਰੇ ਲੌਕ ਟਾਈਲ ਲੱਗੇਗੀ। ਇੱਧਰ ਆਪਣਾ ਜਿਹੜਾ ਡਰਾਇੰਗ ਰੂਮ ਬਣਾਇਆ, ਇਸ ਮਾ ਥੱਲੇ ਦੂਆ ਸਮਾਨ ਲਾਏਂਗੇ, ਬਿਨਾਂ ਰਗੜਾਈ ਵਾਲੀ ਟਾਈਲਾਂ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੈਲ। ਆਪਾਂ ਚੱਲਦੇ ਹਾਂ ਖੇਤ ਨੂੰ, ਲੇਬਰ ਕੀ ਚਾਹ ਲੈ ਕੇ, ਉਸ ਤੋਂ ਬਾਅਦ ਦੇਖਦੇ ਹਾਂ ਕੱਦੂ ਕੁੱਦੂ ਕਿੰਨਾ ਕੁ ਹੋਇਆ, ਕਿਆ ਬਣਿਆ। ਇੰਜਣ ਚੱਲ ਰਿਹਾ ਰਾਤ ਕਾ ਆਪਣਾ, ਲਾਈਟ ਕਰ ਰਹੀ ਹੈ ਬਰਾਨ। 2 ਦਿਨ ਹੋਏ ਲਾਈਟ ਥੋੜੀ ਘੱਟ ਆ ਰਹੀ ਹੈ, ਇਸ ਕਰਕੇ ਰਾਤ ਕਾ ਇੰਜਣ ਚੱਲ ਰਿਹਾ ਆਪਣਾ। ਪਹੁੰਚ ਗਏ ਖੇਤ ਚਾਹ ਲੈ ਕੇ। ਪਹੁੰਚ ਗਏ ਅੱਗੇ ਖੇਤ ਆਪਾਂ। ਉਰੇ ਆਪਣੇ ਰਹਿ ਗਏ 2 ਕਿੱਲੇ ਭਰਨੇ ਦੇ। ਜਿਹੜਾ ਘਰੇ ਇੰਜਣ ਚੱਲ ਰਿਹਾ ਆਪਣਾ, ਉਰੇ ਆ ਰਿਹਾ ਬਾਈ ਪਾਣੀ, ਉਹ ਆ ਨਿਕਲ ਰਿਹਾ ਦੇਖੋ। ਕੱਲ ਕਰੇ ਦੇ ਤਿਆਰ ਨੇ ਖੇਤ ਆਪਾਂ ਨੇ। ਇਹ ਖੇਤ ਹੈ ਬਰਾਨ ਆਪਣੇ ਵਾ, ਮੱਕਲਾ ਨਹਿਰ ਕਾ ਪਾਣੀ ਹੈ, ਮਤਲਬ ਬਸ ਮੋਟਰ ਨਹੀਂ ਹੈਗੀ, ਨਹਿਰ ਕਾ ਪਾਣੀ ਵੀ ਲੱਗਿਆ। ਪਹਿਲਾਂ ਉਹ ਮੋਟਰ ਤੀ ਆਪਣੇ ਵਾ ਠੇਕੇ ਵਾ, ਜਿਹੜੀ ਉਹ ਬੱਲਬ ਬਲ ਰਿਹਾ, ਉਹ ਮੋਟਰ ਛੁੱਟ ਗਈ, ਉਹ ਬਾਈ ਆਪ ਲੱਗ ਗਏ ਕਰਨ। ਇਹ ਵੀ ਪਾਣੀ ਇਸ ਕਰਕੇ ਆਪਾਂ ਘਰਾਂ ਤੇ ਲਿਆ ਰਹੇ ਹਾਂ। ਪਹਿਲਾਂ ਉਸ ਮੋਟਰ ਕਰ ਸਰੀ ਜਾਂਦਾ, ਉਸ ਪਾ ਆਪਾਂ ਨੇ ਗੰਨਾ ਲਾ ਬੀਜਿਆ ਵਾ ਤਾ, ਉਰੇ ਆਪਣਾ ਉਹ ਚੱਲਦਾ ਬਾਈ ਕੰਮ। ਭਰਦੇ ਆ ਨੱਕੇ ਨੁੱਕੇ ਖੋਲ ਕੇ ਥੱਲੇ ਖੇਤ ਜਿਹੜਾ ਰਹਿ ਗਿਆ ਉਹ ਦੋ ਖੱਤੇ। ਇਹ ਲੇਬਰ ਲਾ ਰਹੀ ਹੈ ਬਾਈ ਆਪਣੇ ਵਾਲੀ। ਇਹ ਬੰਦੇ ਬਹੁਤ ਕੰਮ ਕਰਦੇ ਆ, ਬਿਹਾਰੀ ਬੰਦੇ ਆ ਇਹ ਆਪਣੇ ਗੰਨੇ ਵਾਲੇ। ਹਾਂ, ਕਿਵੇਂ ਆ? ਸਤਿ ਸ੍ਰੀ ਅਕਾਲ। ਹੋਰ ਠੀਕ ਹੈ? ਵਧੀਆ ਜੀਰੀ ਲਾਇਓ। ਠੰਡਾ ਮੌਸਮ ਹੋ ਗਿਆ ਅੱਜ, ਬਾਰਿਸ਼ ਆਏਗਾ ਦੇਖੋ। ਇਹ ਖੇਤ ਲੱਗ ਗਿਆ ਬਾਈ ਇੱਧਰ ਸਾਰਾ। ਇਹ ਰਹਿ ਗਏ 4 ਕੁ ਕਿੱਲੇ 5, ਅੱਜ ਇਹ ਲਾ ਦੇਂਗੇ ਬੰਦੇ, ਬਹੁਤ ਕੰਮ ਕਰਦੇ ਆ। ਰਾਤ ਨੂੰ ਵਿਚਾਰੇ 9 ਵਜੇ ਤੱਕ ਪੌਦ ਪੱਟਦੇ ਆ। ਦੇਖੋ ਉਹ ਬੰਦੇ ਚਾਹ ਲੱਗੇ ਤੇ ਪੀਣ ਹਲੇ, ਇਹਨਾਂ ਨੇ ਫਾਂਟਾਂ ਲਾਤੀਆਂ। ਇਹ ਬਾਸਮਤੀ ਲਾ ਰਹੇ ਆ ਆਪਾਂ ਹਰੇ, ਰਾਤ ਕੀ ਮਤਲਬ ਦਵਾਈ ਲਾ ਕੇ ਰੱਖੀ ਵੀ ਹੋਆ ਹੈ, ਪੌਦ ਵੀ ਸਵੇਰੇ ਹੀ ਲੈ ਕੇ ਆਵਾਂ ਆਏ। ਉਹਨਾਂ ਕੀ ਪੌਦ ਵੀ ਰਾਤ ਕੀ ਗੇਰੀ ਵੀ ਤੀ।
ਲੈ ਵੀ ਬਾਬੇ ਕਾ ਨਾਂ ਲੈ ਕੇ ਤੇਲ ਪਾਣੀ ਕਰ ਲਿਆ ਚੈੱਕ ਟਰੈਕਟਰ ਕਾ, ਕਰ ਲਿਆ ਸਟਾਰਟ, ਲੈ ਕੇ ਚੱਲਦੇ ਆਂ ਆਪਾਂ ਖੇਤ ਨੂੰ। ਜਿਹੜੇ ਰਾਤ ਕੇ ਖੇਤ ਭਰੇ ਭੁਰੇ ਹੋਏ ਆ, ਉਹ ਕਰਾਂਗੇ ਕੱਦੂ, ਜਿਹੜਾ ਆਪਣਾ ਕੰਮ ਹੈ। ਡੀਜ਼ਲ ਫੁੱਲ। ਬਾਬੇ ਜੀ। ਠੀਕ ਹੈ ਬਾਈ, ਬਣੇ ਰਹੋ ਵੀਡੀਓ ਗੈਲ, ਚੱਲਦੇ ਆਂ। ਪਹੁੰਚ ਗਏ ਜੀ ਖੇਤ। ਇਸ ਮੋਟਰ ਪਾ ਭਰਿਆ ਵਾ ਕਿੱਲਾ, ਇਹ ਕੱਦੂ ਕਰ ਰਹੇ ਆ ਆਪਾਂ। ਇਸ ਬਾਅਦ ਜਾਏਂਗੇ ਦੂਈ ਮੋਟਰ ਪਾ। ਉਰੇ ਪਾਣੀ ਟੁੱਟ ਗਿਆ ਰਾਤ ਥੋੜਾ, ਉਰੇ ਟੋਆ ਆ, ਟੋਏ ਮਾ ਪੈ ਗਿਆ ਪਾਣੀ, ਮੱਡ ਪੈ ਗਿਆ। ਇਹ ਲਾਈਟ ਆਣੀ ਸਵੇਰੇ ਦੀ, ਫਿਰ ਰਾਤ ਚੱਲਦਾ ਕਰਤਾ ਇਹਨਾਂ ਨੇ। ਇਹ ਆਣੀ ਦੀ ਸਵੇਰੇ ਲਾ ਲਿਓ 7:30 ਆਵਾ ਲਾਈਟ, ਫਿਰ ਰਾਤ 12 ਕੁ ਵਜੇ ਫੀਡਰ ਚੱਲਦਾ ਹੋਊਗਾ, ਇਸ ਕਰਕੇ ਦਿੱਕਤ ਹੈ। ਹੁਣ ਬੜਾ ਕਿੱਲਾ ਰਹਿ ਰਿਹਾ ਤਾ, 2 ਦਿਨ ਹੋਏ ਪਾਣੀ ਪਾਵਾਂ ਇਸ ਮਾ ਤੇ ਰਹਿ ਜਾ। ਲੇਬਰ ਲਾ ਰਹੀ ਹੈ ਇੱਧਰ, ਗੈਲ ਗੈਲ ਲੱਗ ਜਾਏਗਾ। ਅੱਜ ਕਰੋ ਰਹੇ ਲਾਈਟ ਚੱਲ ਰਹੀ ਹੈ, ਲਾਈਨ ਦੇਖੋ ਪਾਣੀ ਨਿਕਲਦਾ। ਲੈ ਵੀ ਆਪਣੇ ਨਹਿਰ ਕੀ ਲਾਈਨਾਂ ਦਾ ਕੰਮ ਜਾਰੀ ਹੈ। ਦੇਖੋ ਗੱਡੀਆਂ ਆ ਰਹੀਆਂ ਪਾਈਪਾਂ ਦੀਆਂ। ਅਗਲੇ ਸਾਲ ਤਾਂ ਪਾਣੀ ਓ ਪਾਣੀ ਹੋ ਜਾਣੇ ਆ ਬਾਈ, ਜਿਹੜੀਆਂ ਐਤਕੀ ਦਿੱਕਤਾਂ ਚੱਕੀ ਜਾਣੀਆਂ। ਦੇਖੋ ਨਹਿਰਾਂ ਉਹਦੇ ਲਾਈਨਾਂ ਪਾ ਰਹੀ ਆ ਬਾਈ ਪੰਜਾਬ ਸਰਕਾਰ। ਕਿੱਡੇ ਕਿੱਡੇ ਪੈਪ ਆ ਦੇਖੋ, ਬੰਦਾ ਲੰਘ ਜਾ ਵਿੱਚ ਨੂੰ। ਬਹੁਤ ਬਹੁਤ ਧੰਨਵਾਦ ਹੈ ਬਾਈ ਪੰਜਾਬ ਸਰਕਾਰ ਕਾ, ਜਿੰਨੇ ਜ਼ਿਮੀਂਦਾਰਾਂ ਵਾਸਤੇ ਇੰਨਾ ਸੋਚਿਆ ਵੀ ਪਾਣੀ ਬਚਾਉਣਾ ਧਰਤੀ ਕਾ। ਨਹੀਂ ਨਹਿਰਾਂ ਲੰਘੀ ਜਾਂਦੀਆਂ, ਆਪਾਂ ਨੂੰ ਕਿਆ ਭਾਅ ਇਹਨਾਂ ਦਾ। ਲੈ ਮਿੱਤਰੋ, ਪਹੁੰਚ ਗਏ ਮੱਕੀ ਵਾਲੇ ਖੇਤ। ਪਾਣੀ ਅਜੇ ਕਸਰ ਹੈ ਥੋੜੀ, ਪਾਣੀ ਕਰਿਆ ਵਾ ਚੱਲਦਾ ਆਪਣਾ, ਲਾਈਟ ਚੱਲ ਰਹੀ ਹੈ। ਉਹ ਉਧਰ ਪਿੰਡ ਨੇੜੇ ਕਰਿਆ ਏ ਆਪਾਂ, ਦਿਖਾਵਾਂ ਜੇ ਖਿੱਚਿਆ ਫੋਨ ਨੇ। ਉਹ ਹੋਲੈਂਡ ਖੜਿਆ ਦੇਖੋ, ਉਹ ਚਰੀ ਕੇ ਨੇੜੇ ਕਰਕੇ ਆਏ ਆਪਾਂ। ਉਹ ਬੰਦਾ ਫਿਰ ਰਿਹਾ ਆਪਣਾ। ਖਿੱਚ ਲਿਆ ਹੋਰ। ਉਹ ਬੰਦਾ ਫਿਰ ਰਿਹਾ ਦੇਖੋ, ਪੱਪੂ ਆਪਣਾ। ਉਹ ਲਾਲ ਟੀ-ਸ਼ਰਟ ਪਾਈ ਹੋਈ ਹੈ। ਉੱਥੇ ਕਰਕੇ ਆਏ ਆਪਾਂ ਜਿਹੜਾ ਉਹ ਬੜਾ ਕਿੱਲਾ ਆਪਣਾ ਬਾਈ, ਉਹ ਭਰ ਗਿਆ, ਚਲਿਆ ਬਾਈ, ਮੈਂ ਕਰਾਂਗੇ ਕੱਦੂ।
ਇਹ ਆਪਣਾ ਨਹਿਰ ਵਾਲਾ ਜੁਗਾੜ ਹੈ। ਨਹਿਰ ਕੀ ਅੱਜ ਬਾਰੀ ਨਹੀਂ ਆਪਣੀ। ਇਹ ਚੱਲ ਰਿਹਾ ਆਪਣਾ ਦੂਈ ਮੋਟਰ ਵਾਲਾ ਪਾਣੀ। ਹੋ ਗਿਆ ਬਾਈ ਪਾਣੀ ਮੱਕੀ ਵਾਲੇ ਮਾ, ਕਰਾਂ ਸਟਾਰਟ ਈਗਾ ਵੀ ਕੱਦੂ ਕਰਨਾ, ਇਹ ਮੈਂ ਕੱਲ੍ਹ ਕਰਿਆ ਤਾ। ਤੇ ਦੇਖਾਂ ਦੁਬਾਰਾ ਕਰਨਾ ਲੱਗਿਆ। ਵੈਸੇ ਉਹ ਸੁੱਕੇ ਮਾ ਤਵੀਆਂ ਮਾਰ ਦੀ ਤੀ ਆਪਾਂ ਨੇ। ਮੱਕੀ ਵਾਲੇ ਦੇ ਬਾਅਦ ਲੱਗ ਗਿਆ ਬਾਈ ਅਗਲੇ ਖੇਤ ਦਾ ਨੰਬਰ। ਉਧਰ ਲਾਈਟ ਬੰਦ ਹੋ ਗਈ, ਇੱਧਰ ਚੱਲ ਗਈ ਲਾਈਟ। ਕਿੱਲਾ ਗਿਆ ਭਰ, ਅੱਗੇ ਚੱਲ ਰਿਹਾ ਪਾਣੀ, ਦੇਖੋ ਕਿੰਨਾ ਕੁ ਹੋਇਆ ਤਿਆਰ। ਉਹ ਖੇਤ ਮੈਂ ਪਹਿਲਾਂ ਕੱਲ੍ਹ ਕਰਕੇ ਗਿਆ ਤਾ। ਤਿਆਰ ਕਰੇ ਪਏ ਆ, ਬਸ ਲੇਬਰ ਲਾ ਰਹੀ ਆ ਹੌਲੀ ਹੌਲੀ। ਬਸ ਦਾਤਾ ਸੁੱਖ ਰੱਖੇ ਬਾਈ, ਸਭ ਕੀ ਸੁੱਖ ਸਾਂਦ ਕੀ ਫਸਲ ਲੱਗ ਜਾਏ। ਦੇਖੋ ਬਾਈ, ਦਿਖਦੀ ਹੈ ਕੋਈ ਤਿਉੜੀ? ਐਨ ਬਣਾ ਰਿਹਾ ਮਲਾਈ ਵਰਗਾ। ਇਹ ਉਹ ਚੁਫੇਰੇ ਗੇੜੇ ਰਹਿ ਰਹੇ, ਆਪਾਂ ਨੇ ਚੁਫੇਰੇ ਨੂੰ ਘੁਮਾਇਆ ਤਾ। ਇਹ ਡਲੇ ਦਿਖਦੇ ਯਾਰ, ਪੂਰਾ ਪੂਰਾ ਪਾਣੀ ਦਾ ਯਾਰ ਖੇਤ ਨੂੰ। ਦੇਖਿਆ ਹੀ ਇਹਦਾ ਨਾ। ਐਨ ਬਣਾ ਰਿਹਾ ਮਲਾਈ ਵਰਗਾ ਖੇਤ। ਛੱਡਿਆ ਵਾ ਅੱਗੇ ਪਾਣੀ। ਲਿਓ ਜੀ, 1.5-2 ਘੰਟੇ ਲੱਗੇਂਗੇ ਇਸ ਖੱਤੇ ਮਾ ਤਕਰੀਬਨ। ਪਾਣੀ ਫਿਰ ਫੁਰ ਗਿਆ ਆਪਣਾ, ਥੋੜਾ ਜਿਹਾ ਖੁੰਝਾ ਜਿਹਾ ਰਿਹਾ ਵਾ। ਇਸ ਨੂੰ ਕਰਾਂਗੇ ਆਪਾਂ ਰੁੱਕ ਕੇ ਫਿਰ। ਉਹ ਖੇਤ ਹੋ ਗਿਆ ਤਿਆਰ ਪਰਲਾ। ਚੱਲਦੇ ਆਂ ਆਪਾਂ ਮੋਟਰ ਤੇ, ਪਾਣੀ ਪੂਣੀ ਪੀਵਾਂ ਇੰਨੇ, ਇੰਨੇ ਭਰ ਜੇਗਾ। ਖੇਤ ਬਹੁਤ ਸੋਹਣਾ ਬਣਾਵਾ ਬਾਈ, ਦੇਖ ਕਿਤੇ ਦੜੀ ਨਹੀਂ। ਇਹ ਲੇਲੀ ਦਿਖਾ, ਦੇਖੋ, ਇਹ ਲੇਲੀ ਹੈ, ਦੇਖੋ। ਟਾਂਸਰੇ ਜਿਹੇ ਜਿਹੜੇ ਲੇਲੀ ਹੈ ਸਾਰੀ, ਪੂਰਾ ਪੂਰਾ ਪਾਣੀ ਦਾ ਨਾ। ਬਹੁਤ ਸੋਹਣਾ ਖੇਤ ਬਣਾਇਆ। ਆ ਗਏ ਤੇ ਬਾਈ ਟਰੈਕਟਰ ਪਾ ਦੁਬਾਰਾ, ਕਿਆਰੇ ਮਾ ਪਾਣੀ ਹੋ ਗਿਆ ਮਾ, ਪਾਣੀ ਹੈ ਹਜੇ ਪਤਲਾ ਹੀ ਹੈ। ਦੇਖਾਂ ਜ਼ਿਆਦਾ ਘੱਟ ਪਾਣੀ ਮਾ ਨਾ ਰੜੀਆਂ ਜੀਆਂ ਪੈਣ ਲੱਗ ਜਾਂ। ਕਰਾਂ ਚੱਲਦਾ ਨੇ, ਨਿਕਲ ਰਿਹਾ ਪਾਣੀ, ਇੱਧਰ ਤੇ ਖੋਲਿਆ ਵਾ। ਬਾਕੀ ਲਾਈਟ ਵੀ ਚੱਲ ਰਹੀ ਹੈ, ਮੋਟਰ ਕਾ ਵੀ ਆ ਰਿਹਾ ਪਾਣੀ। ਉਹ ਚੱਲ ਰਹੀ ਹੈ ਮੋਟਰ।
ਲੈ ਵੀ ਮਿੱਤਰੋ, ਆਪਣੇ ਤਾਂ ਆ ਗਿਆ ਬੱਦਲ, ਲੱਗੀ ਕਿਣਮਣ ਕਣੀ ਜੀ ਹੋਣ, ਪਹਿਲਾਂ ਹਵਾ ਆਈ। ਚਲੋ ਜੇ ਥੋੜੇ ਜਿਹੇ ਛਿੱਟੇ ਵੀ ਆ ਪੈ ਜਾਏ ਨਾ, ਪਿੱਛੇ ਪਾਣੀ ਜਾ ਹੋ ਜਾਏ ਜੀਰੀ ਮਾ, ਫਿਰ ਮੋਟਰ ਅੱਗੇ ਚੱਲਦੀ ਹੋ ਜਾਂਦੀ ਆ, ਨਾਲੇ ਲਾਈਟ ਲੂਟ ਵਧੀਆ ਚਲੀ ਜਾ। ਗਰਮੀ ਮਾ ਤਾਂ ਤਾਰਾਂ ਗਰਮ ਹੋ ਕੇ ਲਾਈਟ ਵੀ ਨਹੀਂ ਚੱਲਦੀ। ਦੇਖਦੇ ਆ ਬਾਈ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿੱਥੇ ਕਿੱਥੇ ਨਹੀਂ ਪੈਂਦਾ। ਲੱਗ ਗਿਆ ਬਰੀਕ ਬਰੀਕ ਜਿਹਾ ਮੀਂਹ ਪੈਣ ਬਾਈ, ਇਸ ਤਰ੍ਹਾਂ ਝੜੀ ਵਾਲਾ ਹੁਆ। ਚਲੋ ਕੁਛ ਨਾ ਕੁਛ ਸਹਾਰਾ लगेगा बहुत इसका। महाराज के लो है। नहर का पानी भी चल गया अपने पास, चल गई मोगी। लाइट बंद होने करके मोटर, वैसे बारी नहीं है अज अपनी, बारी अपने गवांडी की है, वो चला नहीं रहे, वो कह रहे भी तुमने चला लियो। अपनी बारी लगा बुधवार ते रात ते लेके शनिवार की शाम तक, 4-5 दिन चला अपनी बारी। फिर खेत खासा हो जा अपना नहर पर, उस करके बारी काफी बन जा। करदी चलदी अपन ने पानी। चलदे आं बाई घरां नूं ही ਆਪਾਂ। यो होई भी ती बाई मोटर खराब अपनी, पाई है बंदियां ने, वो निबड़ गया, ट्रैक्टर कड्ढ लिया। बाकी बाई कणियां थोड़ी ही पईयां, खेत खाली है देखो अपना। चलो फिर भी दे के ही गया, कुछ लेके नहीं गया। जीरी हरी हुरी ਵਧੀਆ हो जाएगी। गेड़ा लावां लिया के रोटावेटर। मिस्त्री का मोटरसाइकिल नहीं स्टार्ट हो रहा। हाँ।
ਪਾਸੇ ਹੋ ਜਾਓ, ਪਾਸੇ ਭਾਈ। ਅਰੇ ਹੋ ਜਾਓ ਭਾਈ।
ਛੇਤੀ ਹੈ, ਦੇਖੀਂ ਗਿਰ ਨਾ ਜਾਈਂ। ਆ ਗਿਆ ਟਰੈਕਟਰ ਵੀ। ਆਪਾਂ ਲਿਆਵਾਂ ਰੋਟਾਵੇਟਰ ਵਾਲਾ, ਉਰੇ ਨੂੰ ਗੇੜਾ ਲਾਵਾਂ। ਰਸਤਾ ਥੋੜਾ ਜਿਹਾ ਘੱਟ ਹੈ, ਟਰੈਕਟਰ ਜਾਣੇ ਮੈਂ ਦਿੱਕਤ ਕਰਾ। ਅੱਗੇ ਨੂੰ ਹੋਰ ਲਾਵਾਂਗੇ ਮਿੱਟੀ ਥੋੜੀ ਥੋੜੀ ਚ। ਲੈ ਬਈ, ਚੱਲੇ ਆ ਪੌਦ ਲੈ ਕੇ। ਉਹ ਦੇਖੋ, ਬੰਦੇ ਨੇ ਟਰਾਲੀ ਭਰ ਲਈ ਪੂਰੀ। ਲੈ ਬਈ, 14 ਬੰਦੇ ਐ, 20 ਬੰਦੇ ਜਿੰਨੀ ਜੀਰੀ ਲਾ ਰਹੇ ਆ, ਹਨਾ? 20 ਬੰਦੇ ਇੰਨੀ ਜੀਰੀ ਲਾਵਾਂ ਜਿੰਨੀ ਨੇ 14 ਬੰਦੇ ਜੀਰੀ ਲਾ ਰਹੇ ਆ। ਵਧੀਆ ਕੰਮ ਕਰਨੇ ਵਾਲੇ ਬੰਦੇ ਆ ਬਾਈ। ਲਾ ਲਿਓ, 8:15 ਵੱਜ ਗਏ, ਆਪਾਂ ਇਹ ਪਨੀਰੀ ਛੱਡਣ ਜਾ ਰਹੇ ਆ। ਅਰੇ ਕੁਛ ਬੰਦੇ ਨਾ ਕੇ ਗੈਲ ਕੇ ਬਾਸਮਤੀ ਕੀ ਘਟ ਗਈ ਤੀ 1509 ਕੀ, ਜਿਹੜੀ ਅੱਜ ਲਾ ਰਹੇ ਤੇ, ਉਹ ਪੌਦ ਪੱਟ ਰਹੇ ਆ ਨੇ। 9 ਵਜੇ ਤੱਕ ਪੌਦ ਪੱਟਾਂ ਵਿਚਾਰੇ, ਸਵੇਰੇ 5 ਵਜੇ ਖੇਤ ਮਾ ਲੱਗ ਜਾ। ਲਿਓ ਜੀ, ਪਹੁੰਚ ਗਏ ਖੇਤ ਪੌਦ ਤਾਰਨ।
ਬਹੁਤ ਬਹੁਤ ਵਧ ਗਈ, ਬੜੀ ਬੜੀ ਹੋ ਗਈ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਅੱਜ ਕੀ ਵੀਡੀਓ ਬਾਈ ਆਪਣੀ ਇੰਨੀ ਕੁ ਤੀ। ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ। ਸਾਰੇ ਕੰਮਾਂ ਕਾਰਾਂ ਬਾਈ ਬਰਕਤਾਂ ਕਰੇ ਪਰਮਾਤਮਾ, ਸਾਰਿਆਂ ਕੇ ਕੰਮਕਾਰ ਸਹੀ ਚੱਲੈ, ਸਾਰਿਆਂ ਕੀ ਸਿਹਤਾਂ ਸਹੀ ਰਹਿ, ਸਭ ਨੂੰ ਲੇਬਰ ਲੂਬਰ ਵਧੀਆ ਮਿਲ ਜਾਏ, ਜੀਰੀ ਵਧੀਆ ਲੱਗ ਜਾਏ ਟਾਈਮ ਗੈਲ ਸਭ ਕੀ। ਇਹੀ ਅਰਦਾਸ ਕਰਾਂ ਬਾਈ ਮਹਾਰਾਜ ਕੇ ਮੂਹਰੇ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।